ਆਸ਼ੂ ਜੀ ਨੇ ਜੋ ਕਿਹਾ ਨਾ ਵੀ ਪੋਲੀਟੀਸ਼ੀਅਨ ਨੂੰ ਕਿਉਂ ਅੱਜ ਇੰਨਾ ਮਿਆਰ ਡਿੱਗ ਗਿਆ, ਕਿਉਂ ਪੋਲਿਟਿਕਸ ਨੂੰ ਲੋਕ ਪਸੰਦ ਨਹੀਂ ਕਰ ਰਹੇ, ਆਹੀ ਗੱਲਾਂ ਨੇ। ਮੈਂ ਆਪਣੇ ਕੋਲੋਂ ਕਹਿ ਰਿਹਾ, ਮੈਨੂੰ ਇਹ ਦੱਸੋ, ਜਦੋਂ ਉਹ ਲੇਡੀਜ਼ ਸੜਕ ਸੜਕ ਤੇ ਉਹ ਫਿਰ ਰਹੀਆਂ, ਮੈਂ ਨਹੀਂ ਕਹਿੰਦਾ, ਉਹ ਕਹਿ ਦਿੰਦੀਆਂ, ਚਲੋ ਮੰਨ ਗਿਆ ਜੀ ਮੈਂ। ਮੈਂ ਨਹੀਂ ਕਹਿੰਦਾ, ਲੋਕ ਕਹਿ ਦੇਣਗੇ। ਉਹ ਸਭ ਨੂੰ ਕਹਿ ਰਿਹਾ ਵੀ ਉਰੇ ਉਹਨਾਂ ਦਾ ਵੋਟ ਦਾ ਅਧਿਕਾਰ ਖਤਮ ਕਰ ਦਿਓ, ਉਹਨਾਂ ਨੂੰ ਕੋਈ ਨੌਕਰੀਆਂ ਨਾ ਦਿਓ, ਤੇ ਇਸ ਕਰਕੇ ਕਾਂਗਰਸ ਇਸ ਕੰਮ ਤੇ ਆ ਗਈ। ਹੁਣ ਖਹਿਰਾ ਸਾਹਿਬ ਨੇ ਕਿਹਾ, ਵੜਿੰਗ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਨਾ ਵੋਟ ਦਾ ਅਧਿਕਾਰ ਮਿਲੇਗਾ, ਨਾ ਉਹਨਾਂ ਨੂੰ ਕਿਸੇ ਨੂੰ ਅਸੀਂ ਨੂੰ ਨੌਕਰੀ ਉਰੇ ਦੇਣ ਦਾ। ਮੈਂ ਤੁਹਾਡੇ ਕੋਲ 10 ਸਾਲ ਰਿਹਾ, ਇੱਕ ਵੀ ਕੋਈ ਪਿੰਡ ਵਾਲਾ ਕਹਿ ਦੇਵੇ ਵੀ ਕਿਸੇ ਤੇ ਕੋਈ ਇੱਕ FIR ਵੀ ਦਰਜ ਕਰਾਈ ਹੋਵੇ, ਕਿਸੇ ਤੇ ਕੋਈ ਇੱਕ ਕਿਸੇ ਤੇ ਧੱਕਾ ਵੀ ਹੋਣ ਦਿੱਤਾ ਹੋਵੇ, ਤੇ ਉਹ ਦੇਖ ਕੇ ਵੋਟ ਪਾਉਣ ਮੇਰੇ ਪਿੰਡਾਂ ਵਾਲੇ। ਡਾਕਟਰ ਸਾਹਿਬ ਦੇ, ਡਾਕਟਰ ਕਨਿਕਾ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਨੇ, ਤੇ ਮਾਨ ਸਾਹਿਬ ਦੀ ਸਾਡੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਟੀਮ 'ਚ ਅੱਜ ਉਹਨਾਂ ਨੇ ਸਵੇਰੇ ਨਾਸ਼ਤੇ ਲਈ ਜਾਂ ਚਾਏ ਪੇ ਚਰਚਾ ਜਿਵੇਂ ਉਹਦੇ ਉੱਤੇ ਆਪਣਾ ਪਰਿਵਾਰ, ਜਿਹੜੇ ਉਹ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਉਰੇ ਬੁਲਾਇਆ ਸੀ ਤੇ ਉਹ ਬਹੁਤ ਵਧੀਆ ਇੰਟਰੈਕਸ਼ਨ ਹੋਈ। ਹਰ ਨੇ ਭਰੋਸਾ ਦਿਵਾਇਆ ਵੀ ਅਸੀਂ BJP Modi ji ਦੇ ਨਾਂ ਤੇ, ਉਹਨਾਂ ਦੇ ਡਿਵੈਲਪਮੈਂਟ ਮਾਡਲ ਤੇ ਅਸੀਂ ਇਸ ਵਾਰ ਸਭ ਨੇ ਮਨ ਬਣਾਇਆ ਵੀ ਉਹਨਾਂ ਨੂੰ ਵੋਟ ਕਰਨਾ ਹੈ। ਤੇ ਸਾਰੇ ਉਰੇ ਪ੍ਰੋਫੈਸ਼ਨਲ ਲੋਕ, ਬਹੁਤ ਪੜ੍ਹੇ ਲਿਖੇ ਲੋਕ ਨੇ, ਉਹ ਸਾਰੇ ਅੱਜ ਇਕੱਠੇ ਹੋਏ ਸੀ ਤੇ ਉਹਨਾਂ ਨੇ ਫੈਸਲਾ ਕੀਤਾ ਜੋ ਵੀ ਸਾਨੂੰ ਵੋਟ ਪਵਾਉਣ ਲਈ ਕੋਈ ਵੀ ਸਾਧਨ ਦੀ ਲੋੜ ਪਏਗੀ, ਕੋਈ ਵੀ ਵਸੀਲੇ ਦੀ ਲੋੜ ਪਏਗੀ, ਉਹ ਸਾਰੀਆਂ ਚੀਜ਼ਾਂ ਅੱਜ ਦੀ ਮੀਟਿੰਗ ਦੇ ਵਿੱਚ ਇਹ ਜਿਹੜੇ ਫੈਸਲੇ ਆ, ਇਹ ਵੀ ਹੋਏ ਆ।
ਬਿਲਕੁਲ ਜੀ, ਆਸ਼ੂ ਜੀ ਨੇ ਵੀ ਕੱਲ ਨਿੰਦਾ ਕੀਤੀ ਹੈ ਇਹਦੀ ਕਿ ਜਿਹੜੀ ਆਡੀਓ ਲੀਕ ਕੀਤੀ ਗਈ ਸੀਗੀ ਤੁਹਾਡੀ, ਤੇ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਹੋਰ ਆਡੀਓਜ਼ ਕਈ ਹੈਗੀਆਂ ਨੇ ਜਿਹੜੀਆਂ ਅਸੀਂ ਆਉਣ ਵਾਲੇ ਦਿਨਾਂ 'ਚ ਜਾਰੀ।
ਦੇਖੋ, ਇਹੀ ਕੁਝ ਹੁੰਦਾ ਹੈ ਪੋਲਿਟਿਕਸ। ਆਸ਼ੂ ਜੀ ਨੇ ਜੋ ਕਿਹਾ ਨਾ ਵੀ ਪੋਲੀਟੀਸ਼ੀਅਨ ਨੂੰ ਕਿਉਂ ਅੱਜ ਇੰਨਾ ਮਿਆਰ ਡਿੱਗ ਗਿਆ, ਕਿਉਂ ਪੋਲਿਟਿਕਸ ਨੂੰ ਲੋਕ ਪਸੰਦ ਨਹੀਂ ਕਰ ਰਹੇ, ਆਹੀ ਗੱਲਾਂ ਨੇ ਵੀ ਇੱਕ ਦੂਜੇ ਦੇ ਉਲਟ ਕੁਝ ਵੀ ਬਣਵਾ ਕੇ। ਇਹ ਅੱਜ ਕੱਲ ਯਾਰ ਕਿੱਡੀ ਕੁ ਬੜੀ ਗੱਲ ਆ, ਤੁਸੀਂ, ਮੈਂ ਤੁਹਾਡੇ ਨਾਲ ਟੈਲੀਫੋਨ ਤੇ ਗੱਲ ਕਰਦਾ, ਤੁਸੀਂ ਉਹਦੇ ਵਿੱਚ 10 ਗੱਲਾਂ ਤੋੜ ਮਰੋੜ ਕੇ ਜਾਂ ਵੈਸੇ ਵੀ ਜੋ ਮਰਜ਼ੀ ਬਣਾ ਲਓ। ਇਸ ਕਰਕੇ ਇਹ ਗੱਲਾਂ ਨੂੰ ਕੋਈ ਪਰਵਾਹ ਏ ਨਾ ਕਿਸੇ ਵੋਟਰ ਤੇ ਨਾ ਹੋਰ ਕਿਸੇ ਤੇ। ਇਲੈਕਸ਼ਨਾਂ 'ਚ ਇਹ ਗੰਦ ਛਿੱਟਿਆ ਹੀ ਜਾਂਦਾ ਇੱਕ ਦੂਜੇ ਤੇ।
ਇਲੈਕਸ਼ਨਾਂ ਦੇ ਦਿਨਾਂ 'ਚ ਹੀ ਸਰ ਇਹ ਸਾਰੀ ਗੱਲਾਂ ਲੁੱਟ ਕੇ ਕਿਉਂ?
ਬਸ ਇਹੀ ਤਾਂ ਗੱਲ ਆ ਵੀ ਇਹ ਸਾਰਾ ਕੁਝ ਆ ਜਿਹੜਾ ਇਹ ਪਲੈਨਡ ਤਰੀਕੇ ਨਾਲ ਇਹ ਪੋਲਿਟਿਕਸ ਨੂੰ ਹੋਰ ਗੰਧਲਾ ਕਰਨ ਲਈ, ਖਰਾਬ ਕਰਨ ਨੂੰ। ਪਰ ਇਹਦੇ ਨਾਲ ਲੋਕਾਂ ਨੂੰ ਕੀ ਲੈਣਾ ਦੇਣਾ, ਵੋਟਰ ਨੂੰ ਕੀ ਲੈਣਾ ਦੇਣਾ?
ਬੈਂਸ ਵੱਲੋਂ ਕਿਹਾ ਗਿਆ ਹੈ ਕਿ ਲਗਾਤਾਰ ਤੁਹਾਨੂੰ ਕਹੀ ਜਾ ਰਿਹਾ ਸੀ ਕਿ ਮੈਨੂੰ ਰੇਪਿਸਟ ਨਾ ਕਹੋ, ਤਾਂ ਕਰਕੇ ਮੈਂ ਇਹ ਆਡੀਓ ਲੀਕ ਕੀਤੀ ਗਈ।
ਚਲੋ ਜੀ, ਜੇ ਹੁਣ ਮੇਰੇ ਕਹਿਣ ਨਾਲ ਕੀ ਹੋਊਗਾ? ਜੇ ਮੈਂ ਨਹੀਂ ਕਹਿੰਦਾ ਤੇ ਲੋਕ ਕੀ ਕਹਿਣਗੇ? ਮੈਂ ਆਪਣੇ ਕੋਲੋਂ ਕਹਿ ਰਿਹਾ, ਮੈਨੂੰ ਇਹ ਦੱਸੋ, ਜਦੋਂ ਉਹ ਲੇਡੀਜ਼ ਸੜਕ ਸੜਕ ਤੇ ਉਹ ਫਿਰ ਰਹੀਆਂ, ਮੈਂ ਨਹੀਂ ਕਹਿੰਦਾ, ਉਹ ਕਹਿ ਦਿੰਦੀਆਂ, ਚਲੋ ਮੰਨ ਗਿਆ ਜੀ ਮੈਂ। ਮੈਂ ਨਹੀਂ ਕਹਿੰਦਾ, ਲੋਕ ਕਹਿ ਦੇਣਗੇ।
ਲੋਕ ਕਹਿ ਦੇਣਗੇ। ਤੇ ਜਿਹੜੀ 10 ਮਹੀਨੇ ਜੇਲ੍ਹ 'ਚ ਰਹੇ ਨੇ, ਉਹ ਮੇਰੇ ਕਹਿਣ ਨਾਲ ਥੋੜੀ ਰਹੇ ਨੇ। ਉਹਨਾਂ ਨੂੰ ਤਾਂ ਜਿਹੜੀ ਜੇਲ੍ਹ ਕੱਟਣੀ ਪਈ ਆ, ਉਹ ਇਸ ਦੇਸ਼ ਦੇ ਕਾਨੂੰਨ ਨਾਲ ਕੱਟਣੀ ਪਈ ਆ ਨਾ। ਮੇਰੇ ਕਹਿਣ ਨਾਲ ਕੀ ਹੋਊਗਾ? ਮੈਨੂੰ ਲੋਕ ਮੰਨ ਲੈਣਗੇ ਜੇ ਮੈਂ ਕਹੂੰਗਾ?
ਸਰ, ਪੋਲਿਟਿਕਸ ਦੀ ਗੱਲ ਕੀਤੀ ਜਾਵੇ, ਪੋਲੀਟੀਸ਼ੀਅਨ ਹਮੇਸ਼ਾ ਹੀ ਇਦਾਂ ਹੁੰਦਾ, ਜਿਵੇਂ ਦਿੱਲੀ 'ਚ ਅਗਰ ਕੁਝ ਵੀ ਹੋ ਰਿਹਾ, ਉਹਨਾਂ ਦਾ ਹੀ ਸਾਂਸਦ ਨੇ, ਉਹਨਾਂ ਵੱਲੋਂ ਐਲੀਗੇਸ਼ਨ ਲਾਏ ਗਏ ਨੇ ਤੇ ਕਿਹਾ ਜਾਂਦਾ ਬੀਜੇਪੀ ਦਾ ਹੱਥ ਹੈ ਇਹਦੇ ਪਿੱਛੇ।
ਕਿਹੜੀ 'ਚ?
ਜਿਹੜੀ ਆਪਣੀ ਉਹ ਪੀਏ ਨੇ ਕੇਜਰੀਵਾਲ ਦੇ ਪੀਏ ਨੇ ਬਦਤਮੀਜ਼ੀ।
ਅੱਛਾ, ਉਹ ਜਿਹੜੇ ਮਾਲੇਵਾਲ
ਜੀ, ਮਾਲੇਵਾਲ ਜਿਹੜੇ ਸਾਂਸਦ ਨੇ ਉਹਨਾਂ ਦੇ ਤੇ ਆਤਿਸ਼ੀ ਵੱਲੋਂ ਕਿਹਾ ਗਿਆ ਵਾ ਵੀ ਇਹ ਬੀਜੇਪੀ ਦਾ ਉਹ ਹੋ ਗਈ ਹੈ, ਬੀਜੇਪੀ ਦਾ ਹੱਥ ਹੈ ਇਸ ਸਾਜ਼ਿਸ਼ ਪਿੱਛੇ ਆ।
ਸਾਂਸਦ ਰਾਜ ਸਭਾ ਦੇ। ਨਹੀਂ, ਘਰ ਆਮ ਆਦਮੀ ਪਾਰਟੀ ਦੇ ਚੀਫ ਮਿਨਿਸਟਰ ਦਾ ਸੀ ਨਾ, ਤੇ ਆਮ ਆਦਮੀ ਪਾਰਟੀ ਦੀ ਉਹ ਰਾਜ ਸਭਾ ਦੀ ਐਮਪੀ ਸੀ, ਤੇ ਕੁੱਟਣ ਵਾਲੇ ਕੇਜਰੀਵਾਲ ਸਾਹਿਬ ਦੇ ਪੀਏ ਸੀ, ਕੁੱਟ ਖਾਣ ਵਾਲੇ ਰਾਜ ਸਭਾ ਦੇ ਐਮਪੀ ਸੀ ਆਮ ਆਦਮੀ ਦੇ।
ਜੀ ਜੀ ਜੀ। ਸੰਜੇ ਸਿੰਘ ਵੱਲੋਂ ਪੁਸ਼ਟੀ ਵੀ ਕੀਤੀ ਗਈ ਹੈ ਜੀ।
ਹਾਂ, ਮੈਂ ਉਹੀ ਕਹਿੰਦਾ ਵੀ ਇਹਦੇ ਵਿੱਚ ਬੀਜੇਪੀ ਕਿੱਥੋਂ ਆ ਗਈ?
ਸਰ, ਉੱਥੇ ਇਕੱਠੇ ਅਸੀਂ ਮਿਲ ਜਾਂਦੇ ਆ ਕਾਂਗਰਸ ਔਰ ਆਮ ਆਦਮੀ ਪਾਰਟੀ, ਤੇ ਲੁਧਿਆਣਾ 'ਚ ਇੱਕ ਦੂਜੇ ਨੂੰ ਆ ਕੇ ਗਾਲਾਂ ਕੱਢਦੇ ਆ, ਕਿੱਦਾਂ ਦਾ ਲੱਗਦਾ ਸਰ?
ਦੇਖੋ, ਬੜਾ ਇਹ ਗੱਲ ਕਲੈਰਿਟੀ ਕਰਨੀ ਚਾਹੀਦੀ ਆ ਵੜਿੰਗ ਸਾਹਿਬ ਨੂੰ ਤੇ ਕਲੈਰਿਟੀ ਕਰਨੀ ਚਾਹੀਦੀ ਆ ਪੱਪੀ ਜੀ ਨੂੰ, ਵੀ ਤੁਸੀਂ ਦੱਸੋ ਤਾਂ ਸਹੀ ਵੀ ਕੇਜਰੀਵਾਲ ਉਹੀ ਕੇਜਰੀਵਾਲ, ਉਹੀ ਭਗਵੰਤ ਮਾਨ ਉਰੇ ਆ ਕੇ ਸੋਨੀਆ ਗਾਂਧੀ ਜੀ ਨੂੰ ਗਾਲਾਂ ਕੱਢ ਰਹੇ ਆ।
ਲੋਕ ਪੜ੍ਹੇ ਲਿਖੇ ਨੇ। ਇੱਕ ਦੂਜੇ ਨੂੰ। ਬਿਲਕੁਲ।
ਉਹੀ ਕੇਜਰੀਵਾਲ ਸਾਹਿਬ, ਉਹੀ ਭਗਵੰਤ ਮਾਨ ਸਾਹਿਬ ਦਿੱਲੀ 'ਚ ਜਾ ਕੇ ਇਹ ਕਹਿ ਰਹੇ ਆ ਵੀ ਬਹੁਤ ਵਧੀਆ ਹੈ ਜਿਹੜਾ ਸੋਨੀਆ ਗਾਂਧੀ ਜੀ ਵਰਗਾ ਬੰਦਾ ਹੀ ਲੇਡੀ ਕੋਈ ਨਹੀਂ ਗੀ, ਰਾਹੁਲ ਗਾਂਧੀ ਵਰਗਾ ਬੰਦਾ ਕੋਈ ਨਹੀਂ। ਜਦੋਂ ਫੇਰ ਪੰਜਾਬ ਆ ਜਾਂਦੇ ਆ, ਫੇਰ ਕਹਿੰਦੇ ਆ ਵੀ ਰਾਹੁਲ ਗਾਂਧੀ ਤਾਂ ਪੱਪੂ ਆ। ਤੇ ਮੈਨੂੰ ਦੱਸੋ ਤਾਂ ਸਹੀ ਵੀ ਇਹਨਾਂ ਨੂੰ ਪੁੱਛੋ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ? ਇੰਨੇ ਕਨਫਿਊਜ਼ ਹੋ ਗਏ। ਚੰਡੀਗੜ੍ਹ ਚ ਮਨੀਸ਼ ਤਿਵਾੜੀ ਜੀ ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ ਪਾਇਆ ਹੋਇਆ, ਦਿੱਲੀ 'ਚ ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ ਪਾਇਆ, ਉਰੇ ਆ ਕੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਹਾਲਾਤ ਦੇਖੋ ਕੀ ਆ, ਸਥਿਤੀ ਕੀ ਆ। ਤੇ ਇੱਕ ਇਹਨਾਂ ਦਾ ਇਹ ਹਾਲ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਵੜਿੰਗ ਸਾਹਿਬ ਅੱਜ ਜਾਂ ਤਾਂ ਆਪ ਅਸਤੀਫਾ ਦੇਣ, ਇਹਦਾ ਮਤਲਬ ਉਹਨਾਂ ਦੀ ਕੋਈ ਵੀ ਕਿਸੇ ਦੇ ਉੱਤੇ ਉਹਨਾਂ ਦਾ ਕੋਈ ਵੀ ਜਿਹੜਾ ਉਹ ਜਿਹੜਾ ਕੀ ਕਹਿੰਦੇ ਆ, ਉਹਨਾਂ ਦਾ ਕਿਸੇ ਵੀ ਡਿਸਪਲਿਨ ਜਿਹੜਾ ਪਾਰਟੀ ਤੇ ਕੋਈ ਹੈ ਨਹੀਂ, ਕਿਉਂਕਿ ਸ਼ਰੇਆਮ ਇੱਕ ਵਾਰ ਨਹੀਂ, ਸੰਗਰੂਰ ਤੋਂ ਕੈਂਡੀਡੇਟ ਨੇ ਜਿਹੜੇ ਖਹਿਰਾ ਸਾਹਿਬ, ਉਹ ਰੋਜ਼ ਕਹਿ ਰਹੇ ਆ, ਚਾਹੇ ਉਰੇ ਕੋਈ ਰਾਜਸਥਾਨੀ ਆਇਆ, ਚਾਹੇ ਉਰੇ ਕੋਈ ਮਦਰਾਸੀ ਆਇਆ, ਚਾਹੇ ਉਰੇ ਕੋਈ ਜੰਮੂ ਕਸ਼ਮੀਰ ਤੋਂ ਆਇਆ, ਚਾਹੇ ਕੋਈ ਹਿਮਾਚਲ ਤੋਂ, ਚਾਹੇ ਕੋਈ ਝਾਰਖੰਡ ਤੋਂ, ਚਾਹੇ ਕੋਈ ਉੱਤਰ ਪ੍ਰਦੇਸ਼ ਤੋਂ, ਚਾਹੇ ਕੋਈ ਬਿਹਾਰ ਚੋਂ, ਚਾਹੇ ਉੱਤਰਾਖੰਡ ਚੋਂ, ਉਹ ਸਭ ਨੂੰ ਕਹਿ ਰਹੇ ਆ ਵੀ ਉਰੇ ਉਹਨਾਂ ਦਾ ਵੋਟ ਦਾ ਅਧਿਕਾਰ ਖਤਮ ਕਰ ਦਿਓ, ਉਹਨਾਂ ਨੂੰ ਕੋਈ ਨੌਕਰੀਆਂ ਨਾ ਦਿਓ। ਤੇ ਇਸ ਕਰਕੇ ਕਾਂਗਰਸ ਇਸ ਕੰਮ ਤੇ ਆ ਗਈ। ਹੁਣ ਕਾਂਗਰਸ ਇਸ ਪੱਧਰ ਤੇ ਡਿੱਗੀ ਆ। ਤੇ ਮੈਂ ਸਾਰਿਆਂ ਨੂੰ ਕਹੂੰਗਾ, ਪੰਜਾਬ ਦੇ ਵਿੱਚ ਜਿੰਨੇ ਵੀ ਮੈਂ ਸਟੇਟਾਂ ਦੇ ਨਾਂ ਲਏ ਆ, ਜਿੰਨੇ ਵੀ ਉਹ ਦੇਸ਼ ਵਾਸੀ ਨੇ, ਉਹ ਹਿੰਦੁਸਤਾਨੀ ਨੇ, ਡਟ ਕੇ ਵਿਰੋਧ ਆ ਜਿਹੜਾ ਜਿੱਥੇ ਵੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਜਾਂ ਉਹਨਾਂ ਦੇ ਲੋਕ ਜਾਂ ਉਹਨਾਂ ਦੀ ਧਰਮ ਪਤਨੀ ਕਿਤੇ ਵੀ ਜਾਂਦੀ ਆ, ਤਾਂ ਸਾਰੇ, ਚਾਹੇ ਉੱਤਰਾਖੰਡ ਵਾਲੇ ਨੇ, ਚਾਹੇ ਉਹ ਹਿਮਾਚਲ ਵਾਲੇ ਨੇ, ਚਾਹੇ ਯੂਪੀ ਵਾਲੇ ਆ, ਚਾਹੇ ਬਿਹਾਰ ਵਾਲੇ ਆ, ਚਾਹੇ ਮਦਰਾਸ ਵਾਲੇ ਆ, ਜਿੰਨੀਆਂ ਵੀ ਸਟੇਟਾਂ ਤੋਂ ਉਰੇ ਲੋਕ ਬੈਠੇ ਆ, ਉਹਨਾਂ ਨੂੰ ਕਾਂਗਰਸ ਪਾਰਟੀ ਨੇ ਇਹ ਕਿਹਾ ਜੇ ਸਾਡੀ ਵਾਰੀ ਆ ਗਈ, ਖਹਿਰਾ ਸਾਹਿਬ ਨੇ ਕਿਹਾ, ਵੜਿੰਗ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਨਾ ਵੋਟ ਦਾ ਅਧਿਕਾਰ ਮਿਲੇਗਾ, ਨਾ ਉਹਨਾਂ ਨੂੰ ਕਿਸੇ ਨੂੰ ਅਸੀਂ ਨੂੰ ਨੌਕਰੀ ਉਰੇ ਦੇਣ ਦੇਵਾਂਗੇ।
ਭਗਵੰਤ ਮਾਨ ਅੱਜ ਰੋਡ ਸ਼ੋਅ ਵੀ ਕੱਢਣ ਜਾ ਰਹੇ ਜੀ।
Welcome ਆ।
ਲਗਾਤਾਰ ਲਗਾਤਾਰ ਟਿੱਬਾ ਰੋਡ ਤੇ ਅੱਜ ਰੋਡ ਸ਼ੋਅ ਕਰਨਗੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਗਰਜਦੇ ਹੋਏ ਵੀ ਦਿਖਾਈ ਦੇਣਗੇ ਬੀਜੇਪੀ ਦੇ।
ਈਸਟ ਹਲਕੇ ਤੋਂ। ਪੰਜਾਬ 'ਚ ਕਦੋਂ ਕੋਈ ਬੀਜੇਪੀ ਦਾ,
ਗਰਜਣ ਨੂੰ ਗਾ ਬੱਦਲ ਨੇ ਉਹ।
ਸਰ, ਪੰਜਾਬ 'ਚ ਬੀਜੇਪੀ ਦਾ ਕੋਈ ਵੱਡਾ ਨੇਤਾ ਕਦੋਂ ਆਏਗਾ ਸਰ?
ਦੇਖੋ, ਪਹਿਲੀ ਗੱਲ ਤਾਂ ਪ੍ਰਾਈਮ ਮਿਨਿਸਟਰ ਸਾਹਿਬ ਦੇ ਪ੍ਰੋਗਰਾਮ 23, 24 ਨੂੰ ਪੰਜਾਬ 'ਚ ਬਣੇ ਹੋਏ ਆ ਤੇ ਉਦੋਂ ਅਗਲੇ ਗੇੜ ਜਿਹੜੇ 27, 28 ਨੂੰ ਆ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਲੁਧਿਆਣਾ ਏ ਜਿਹੜਾ, ਉਹ ਅਗਲੇ ਗੇੜ 'ਚ ਆਏਗਾ। ਹੁਣ ਟੋਟਲ 25 ਤੋਂ ਬਾਅਦ ਜਿਹੜੇ ਇਹ 5 ਦਿਨ ਹੋਣਗੇ, ਉਹਦੇ ਵਿੱਚ ਟੋਟਲ, ਕਿਉਂਕਿ ਸਾਡਾ ਆਖਰੀ ਜਿਹੜਾ ਗੇੜ 'ਚ ਇਲੈਕਸ਼ਨ ਆ ਜਾਏਗੀ ਤੇ ਸਾਰੇ ਯੋਗੀ ਸਾਹਿਬ ਹੋਣ, ਪ੍ਰਧਾਨ ਮੰਤਰੀ ਜੀ ਹੋਣ, ਅਮਿਤ ਸ਼ਾਹ ਜੀ ਹੋਣ, ਸਾਰੀ ਲੀਡਰਸ਼ਿਪ ਆ ਜਿਹੜੀ ਆਉਣ ਵਾਲੇ ਦਿਨਾਂ 'ਚ ਤੁਸੀਂ ਹਰ ਲੋਕ ਸਭਾ ਹਲਕੇ 'ਚ ਦੇਖੋਗੇ।
ਲਾਸਟ ਕੁਐਸਚਨ ਹੈ ਸਰ, ਜਿਹੜਾ ਅੱਜ ਭਾਜਪਾ ਪਰਿਵਾਰ ਵੱਡਾ ਹੋਣ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਭਾਜਪਾ ਪਰਿਵਾਰ ਤਾਂ ਰੋਜ਼ ਪਲ ਪਲ, ਮਿੰਟ ਮਿੰਟ, ਸਕਿੰਟ ਸਕਿੰਟ ਆ ਜਿਹੜਾ ਪਰਿਵਾਰ ਵੱਡਾ ਵੱਡਾ ਹੋ ਰਿਹਾ। ਤੇ ਇੱਕ ਹੋਰ ਖੁਸ਼ਖਬਰੀ ਆ ਬੜੀ ਵੱਡੀ, ਜਿੰਨਾ ਅਸੀਂ ਗਿੱਲ ਹਲਕੇ ਜਗਰਾਉਂ ਤੇ ਦਾਖਾ 'ਚ ਜੋ ਉੱਥੇ ਉਛਾਲ ਆ ਰਿਹਾ, ਅੱਜ ਹੀ ਮੈਂ ਸਵੇਰੇ ਜਿਹੜੇ ਉੱਥੇ ਦੇ ਸਰਪੰਚ ਨੇ ਜੁਆਇਨ ਕਰਾ ਕੇ ਆਇਆ ਤੇ ਅੱਜ ਹੋਰ ਵੱਡੀਆਂ ਜੁਆਇਨਿੰਗਾਂ ਜਿਹੜੀਆਂ ਉਹ ਸ਼ਾਮ ਤੱਕ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਸਰ, ਵੜਿੰਗ ਸਾਹਿਬ ਬੜੇ ਇੱਕ ਨਾ ਮਿਸਯੂਜ਼ ਤਰੀਕੇ ਨਾਲ ਬੋਲਦੇ ਨੇ ਕਿ ਕੋਈ ਲਫ਼ਜ਼, ਬਾਬਾ ਜੀ ਦਾ ਠੁੱਲੂ, ਸਮ ਕਾਈਂਡ ਆਫ ਪੱਪੀ ਦਾ ਮੂੰਹ ਨਹੀਂ ਖੁੱਲਦਾ, ਤੇ ਤੁਹਾਡੇ ਬਾਰੇ ਵੀ ਕੁਝ ਲਫ਼ਜ਼
ਬਸ ਠੀਕ।
ਦੇਖੋ ਨਾ, ਪਤਾ ਕੀ ਆ, ਉਹ ਲੁਧਿਆਣੇ ਤੋਂ ਨਹੀਂ ਗਏ।
ਥੋੜੇ ਬੋਲਦੇ ਨੇ, ਅੱਛਾ ਹੀ ਲੱਗਦਾ।
ਲੁਧਿਆਣੇ ਦੇ ਬੜਾ ਸੱਭਿਅਕ ਆਪਾਂ ਲੋਕ ਰਹਿੰਦੇ ਆ, ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਨਹੀਂ। ਉਹ ਕਿਤੋਂ ਬਾਹਰੋਂ ਆਏ ਆ ਤੇ ਇਸ ਕਰਕੇ ਉਹਨਾਂ ਦੀ ਤਾਂ ਵੋਟ ਵੀ ਹੈ ਨਹੀਂ ਗੀ ਉਰੇ ਦੀ। ਉਹ ਤਾਂ ਵੋਟ ਵੀ ਕਿਤੇ ਉਹਨਾਂ ਦੀ ਲੁਧਿਆਣੇ ਜ਼ਿਲ੍ਹੇ ਤੋਂ ਬਾਹਰ ਦੀ ਕਿਤੇ ਮੁਕਤਸਰ ਜਾਂ ਗਿੱਦੜਬਾਹਾ ਹੋਏਗੀ, ਉਹ ਤਾਂ ਉਰੇ ਦੇ ਵੋਟਰ ਵੀ ਹੈ ਨਹੀਂ। ਇਸ ਕਰਕੇ ਉਹਨਾਂ ਨੇ ਤਾਂ 1 ਤਰੀਕ ਤੱਕ ਆਪਣਾ ਸਮਾਨ ਰੱਖਿਆ, ਉਦੋਂ ਬਾਅਦ ਸਮਾਨ ਚੱਕ ਕੇ ਤੁਰ ਜਾਣਗੇ। ਉਹ ਇਸੇ ਤਰੀਕੇ ਨਾਲ ਡਿਵਾਈਡ ਕਰ ਰਹੇ ਆ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਇੱਕ ਵਾਰ ਦੇਖ ਲਓ, ਇਹ ਤਾਂ ਜਿਵੇਂ ਅਹਿਮਦ ਸ਼ਾਹ ਅਬਦਾਲੀ ਸੀ ਨਾ, ਇਹਨਾਂ ਨੇ, ਇਹਨਾਂ ਦੇ ਸਾਲਾ ਸਾਹਿਬ ਨੇ, ਪੁੱਛ ਲਓ ਜਾ ਕੇ ਕਿਸ ਤਰੀਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ ਹੈ, ਕਿਸ ਤਰੀਕੇ ਨਾਲ ਇਹਨਾਂ ਨੇ ਸ਼ੈਲ ਇੰਡਸਟਰੀ ਦੱਬੀ ਹੈ, ਕਿਸ ਤਰੀਕੇ ਨਾਲ ਇਹਨਾਂ ਨੇ ਕਤਲ ਕਰਵਾਏ ਆ, ਕਿਸ ਤਰੀਕੇ ਨਾਲ ਇਹਨਾਂ ਨੇ ਮਨਰੇਗਾ ਦੇ ਪੈਸੇ ਲੁੱਟੇ ਆ। ਮੈਂ ਪਿੰਡਾਂ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਬਚ ਜਾਓ। ਇਹ ਗੇੜੇ ਮਾਰਦੇ ਆ ਵੋਟਾਂ ਲਈ ਨਹੀਂ, ਇਹ ਤੁਹਾਡੀਆਂ ਜ਼ਮੀਨਾਂ ਦੇਖਦੇ ਫਿਰਦੇ ਆ, ਕਿਹੜੇ ਕੋਲ ਪੈਸਾ ਏ, ਕਿਹਨੂੰ ਲੁੱਟਣਾ, ਕਿਹਨੂੰ ਠੱਗਣਾ, ਕਿਉਂਕਿ ਇਹਨਾਂ ਦਾ ਕੰਮ ਇਹ ਰਿਹਾ ਏ। ਮੈਂ ਤੁਹਾਡੇ ਕੋਲ 10 ਸਾਲ ਰਿਹਾ, ਇੱਕ ਵੀ ਕੋਈ ਪਿੰਡ ਵਾਲਾ ਕਹਿ ਦੇਵੇ ਵੀ ਕਿਸੇ ਤੇ ਕੋਈ ਇੱਕ FIR ਵੀ ਦਰਜ ਕਰਾਈ ਹੋਵੇ, ਕਿਸੇ ਤੇ ਕੋਈ ਇੱਕ ਕਿਸੇ ਤੇ ਧੱਕਾ ਵੀ ਹੋਣ ਦਿੱਤਾ ਹੋਵੇ, ਤੇ ਉਹ ਦੇਖ ਕੇ ਵੋਟ ਪਾਉਣ ਮੇਰੇ ਪਿੰਡਾਂ ਵਾਲੇ।
ਸਰ, ਗਿੱਦੜਬਾਹੇ ਦੇ ਲੋਕਾਂ ਨਾਲ ਇਨਸਾਫ ਹੋਏਗਾ ਕਿ ਲੁਧਿਆਣਾ ਦੇ ਲੋਕਾਂ ਨੂੰ ਇਨਸਾਫ ਕਰ ਪਾਣਗੇ ਜੇ ਇਹਨਾਂ ਨੂੰ ਜਿਹੜੀ ਸੀਟ ਦਿੱਤੀ ਹੈ?
ਨਹੀਂ, ਦੇਖੋ ਜੀ, ਉਹ ਪ੍ਰਧਾਨ ਸੀ, ਉਹਨਾਂ ਨੂੰ ਲੱਗਿਆ ਵੀ ਲੁਧਿਆਣਾ ਸਭ ਤੋਂ ਵਧੀਆ, ਉਰੇ ਸਭ ਤੋਂ ਵੱਧ ਪੈਸਾ ਹੈ, ਕਿਉਂਕਿ 60% ਪੈਸਾ ਹੈ ਜਿਹੜਾ ਸਾਰੇ ਪੰਜਾਬ ਨੂੰ ਚਲਾਉਣ ਵਾਲਾ ਉਹ ਲੁਧਿਆਣੇ ਚੋਂ ਜਾਂਦਾ।
ਹਾਂਜੀ।
ਉਹ ਇਹਨਾਂ ਕੋਲ ਡਾਟਾ ਸੀ ਤੇ ਉਹ ਸਾਰੇ ਇਹਨਾਂ ਨੇ ਬੰਦੇ 150-150 ਬੰਦਾ ਉਰੇ ਛੱਡਿਆ ਹੋਇਆ ਗਿੱਦੜਬਾਹੇ ਤੋਂ, ਜਿਹੜਾ ਸਿਰਫ ਇਸੇ ਕੰਮ ਤੇ ਵੀ ਦੱਸੋ ਕਿਹੜੇ ਇੰਡਸਟਰੀਜ਼ ਦੇ ਘਰੇ ਲੰਚ ਰਖਾਈਏ, ਕਿਹਦੇ ਡਿਨਰ ਰਖਾਈਏ, ਕਿਹਦੇ ਚਾਹ ਰਖਾਈਏ, ਸਿਰਫ ਉਸ ਪੈਸਾ ਇਕੱਠਾ ਕਰਦੇ ਆ ਜਿਹੜਾ ਸਾਰਾ ਪਰਿਵਾਰ ਫਿਰ ਰਿਹਾ।
ਗ੍ਰਹਿ ਨਿਵਾਸ ਦੇ ਉੱਤੇ ਬਿੱਟੂ ਜੀ ਨੇ ਜਿਹੜਾ ਹੈਗਾ ਆਪਣੇ ਚੁਣਾਵ ਪ੍ਰਚਾਰ ਦੀ ਮੁਹਿੰਮ ਨੂੰ ਅਦਾ ਕੀਤਾ, ਤੇ ਕੀ ਕਹਿਣਾ ਚਾਹੋਗੇ ਸਰ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਤੁਹਾਡੇ?
ਦੇਖੀਏ, ਮੈਂ ਸਮਝਦਾ ਕਿ ਇਸ ਤੋਂ ਬੜਾ ਇਸ ਤੋਂ ਬੜਾ ਹੁੰਗਾਰਾ ਨਹੀਂ ਮਿਲ ਸਕਦਾ ਸੀਗਾ। ਸਾਡੇ ਕੋਲ ਸਿਰਫ ਇੱਕੋ ਦਿਨ ਸੀ ਤਿਆਰੀ ਕਰਨ ਦਾ, ਲੇਕਿਨ ਤੁਸੀਂ ਆਪਣੀ ਅੱਖਾਂ ਨਾਲ ਦੇਖਿਆ ਕਿ ਕਿੰਨੀ ਪਬਲਿਕ ਇਕੱਠੀ ਹੋਈ ਹੈ ਔਰ ਬਿੱਟੂ ਜੀ ਦੇ ਸ਼ਬਦਾਂ ਦੇ ਹਿਸਾਬ ਨਾਲ ਮੈਨੂੰ ਲੱਗਦਾ ਹੈ ਕਿ ਆਪਾਂ ਵਿਦ ਅ ਥੰਪਿੰਗ ਮੈਜੋਰਿਟੀ ਉਹਨਾਂ ਨੂੰ ਐਮਪੀ ਬਣਾ ਸਕਦੇ ਹਾਂ।
हमारे सराभा निवासियों ने, आपने देखा है कितना उत्साह था और बिट्टू जी ने जो ये मुहिम चलाई हुई है, आप ये देखना कितनी सक्सेसफुल होगी। आप 4 तारीख तक वेट करो, आपको पता लगेगा। और यहाँ ना हम भाजपाइयों ने इतना भंगड़ा किया, आप लोग को पता लगेगा, सारे पंजाब को पता लगेगा कि लुधियाना कहाँ है और हम हर हाल में मोदी जी को सेंटर में लेके आएंगे।
ਅਸੀਂ Ravneet Bittu ਜੀ ਨੂੰ ਪਹਿਲਾਂ ਤੋਂ ਹੀ ਕਾਫੀ ਦੇਰ ਤੋਂ ਇੱਥੇ ਬੁਲਾਉਣ ਲਈ ਕਹਿ ਰਹੇ ਸੀ, ਲੇਕਿਨ ਅੱਜ ਸਵੇਰੇ ਉਹ ਮੌਕਾ ਆਇਆ ਔਰ ਉਹਦੇ ਵਿੱਚ ਅਸੀਂ ਉਹਨਾਂ ਨੂੰ ਦਿਖਾਇਆ ਕਿ ਸਾਡੇ ਮਹੱਲੇ ਦੇ ਚਾਰ ਬਲਾਕਸ ਦੇ ਜਿੰਨੇ ਵੀ ਰੈਜ਼ੀਡੈਂਟਸ ਹੈਗੇ ਆ, ਉਹ ਸਾਰੇ ਜਿੰਨੇ ਕਿੰਨੇ ਉਤਸ਼ਾਹਿਤ ਸੀਗੇ Ravneet Bittu ਜੀ ਦੀ ਗੱਲਬਾਤ ਨੂੰ, ਉਹਨਾਂ ਦੇ ਵਿਚਾਰਾਂ ਨੂੰ ਸੁਣਨ ਲਈ, ਔਰ ਉਹਨਾਂ ਨੇ ਉਹਦੇ ਲਈ 1.5 ਘੰਟਾ ਤੋਂ 2 ਘੰਟੇ ਵੇਟ ਵੀ ਕੀਤੀ ਹੈ ਸਵੇਰ ਤੋਂ। ਉਹਨਾਂ ਦੇ ਨਾਲ ਲੱਗ ਕੇ ਉਹ ਸਾਰੇ ਬੀਜੇਪੀ ਨੂੰ ਵੋਟ ਪਾ ਕੇ ਆਪਣੇ ਆਪ ਨੂੰ ਉਹ ਬਿੱਟੂ ਜੀ ਨੂੰ ਇੱਥੋਂ ਜਿਤਾ ਕੇ ਭੇਜਣਾ ਚਾਹੁੰਦੇ ਆ ਲੁਧਿਆਣਾ ਡਿਸਟ੍ਰਿਕਟ।
ਬਸ ਠੀਕ।